ਹੈਗਾ, ਕਿਉਂਕਿ ਇਹ ਪਿਆਰ ਆ ਦਰਸ਼ਕ ਵੀਰਾਂ ਦਾ ਤੇ ਆਪਾਂ ਸਾਰੇ ਹੁਣ ਪੌੜੀਆਂ ਤੇ ਚੱਲਣਾ ਵਾ, ਕਿਉਂਕਿ ਫਿਰ ਵਧੀਆ ਵਧੀਆ ਗੱਲਾਂ ਜੁਗਲਬੰਦੀ।
ਆਹ ਦੇਖ ਲਓ ਸੱਜਣੋ, ਇੰਨੇ ਕੱਟੇ ਦੰਦੀ ਜੋ ਨਿਖਰ ਕਿਉਂ ਆਹ ਲਾਏ ਪਿਆ ਜਿਹਦੇ ਤੇ ਚੈੱਕ ਕਰ ਲਓ।
ਮੈਂ ਸੁਖਵਿੰਦਰ ਵੀਰ ਨਾਲ ਮੇਰੇ ਤੋਂ ਵੱਡੇ ਆ, ਤਜਰਬੇ 'ਚ ਵੀ ਵੱਡੇ ਆ, ਸੋ ਸਾਰਾ ਕਾਸੇ 'ਚ ਹੀ ਵੱਡੇ ਆ ਵੀਰੋ।
ਬਾਕੀ ਤੁਹਾਡਾ ਸਾਰਿਆਂ ਦਾ ਦੇਖ ਲਓ, ਸਾਰੇ ਸੋਹਣੇ ਨੇਗੇ ਨਾ।
ਬੋਲੀ ਵੀ ਉਹਨਾਂ ਦੀ ਜਿਹਨੇ ਇਹ ਸਾਰੀਆਂ ਨਾ ਜਿਹੜੀਆਂ ਮੂਵਮੈਂਟਾਂ ਚੱਲ ਰਹੀਆਂ ਨੇ, ਇਹ ਸਾਰਾ ਕੁਝ ਸੁਖਵਿੰਦਰ ਵੀਰ ਦੀ ਹੋਈ ਦੇਣ ਆ, ਜਦੋਂ ਇੰਟਰਵਿਊ ਹੋਣ ਲੱਗੀਆਂ।
ਆਹ ਮੋਹਰਾ ਨਸਲ ਵਾਲੇ ਕੱਟੇ ਆ ਜਿਹੜੇ ਸੱਜਣੋ, ਸਾਰੇ ਹੀ ਕੱਟੇ ਸੋਹਣੇ ਹੈਗੇ, ਸਾਰੇ ਹੀ ਵਧੀਆ ਨੇਗੇ।
ਸੋ ਉੱਥੇ ਹੁਣ ਪੌੜੀਆਂ ਤੇ ਚਲੇ ਚੱਲੋ ਬਾਈ ਜੀ, ਤੁਹਾਨੂੰ ਸਾਰਾ ਨਜ਼ਾਰਾ ਕੱਲੇ ਕੱਲੇ ਰਿੰਗ ਦਾ ਤਾਂ ਤਾਂ ਪਤਾ ਲੱਗੂ ਨਾ। ਜੇ ਇੱਧਰ ਮੈਂ ਨਾ ਕਹਿੰਦਾ ਤੁਸੀਂ ਕੱਟੇ ਦੇਖਣ ਨਹੀਂ ਆਉਣਾ ਸੀ, ਆਹ ਦਵਾਨੇ ਵਾਲੇ ਵੀਰ ਦਾ ਨਹੀਂ ਪਤਾ ਲੱਗਣਾ ਸੀ ਵੀ ਤੀਜੇ ਨੰਬਰ ਤੇ ਕੱਟਾ ਆਇਆ, ਨਾ ਦੂਜੇ ਵਾਲੇ ਨਾ ਪਹਿਲੇ ਵਾਲੇ।
ਚੈੱਕ ਕਰ ਲਓ, ਬਹੁਤ ਸੋਹਣੇ ਰਿਜ਼ਲਟ ਆਏ ਨੇ ਬਾਈ। ਇੱਕ ਤੋਂ ਇੱਕ ਕੱਟਾ ਨਿਖਰ ਕੇ ਆਇਆ।
ਸਾਰੇ ਬਾਈ ਜੀ ਤੁਹਾਨੂੰ ਸਹੁੰ ਆ, ਜਿਹਨੂੰ ਸਭ ਤੋਂ ਵੱਧ ਪਿਆਰ ਕਰਦੇ ਹੋ, ਚਾਹੇ ਕੋਈ ਦਾਦੇ ਦਾਦੀ ਨੂੰ ਕਰਦਾ, ਮਾਂ ਪਿਓ ਨੂੰ ਕਰਦਾ, ਘਰ ਵਾਲੀ ਨੂੰ ਕਰਨ ਵਾਲੇ ਵਿਚਾਲੇ ਜਿਹੇ ਵਾਲੇ ਮੇਲ ਆ, ਇਹ ਮਿਕਸ ਜਿਹੇ ਹੋ ਜਾਂਦੇ ਆ।
ਕਰ ਲਓ ਚੈੱਕ ਕੁਆਲਿਟੀ। ਸਾਰੇ ਹੀ ਕੱਟੇ ਬਹੁਤ ਸੋਹਣੇ ਆ, ਬਹੁਤ ਵਧੀਆ ਨਿਖਰ ਕੇ ਆਏ ਨਾ।
ਸੋ ਸੁਖਵਿੰਦਰ ਵੀਰ, ਵੀਰ ਜੀ ਬੇਨਤੀ ਆ, ਜੇ ਆਪਾਂ ਸਾਰਿਆਂ ਨੂੰ ਪੌੜੀਆਂ ਤੇ ਬਿਠਾ ਲਈਏ, ਤਿੰਨੇ ਰੰਗ ਵਧੀਆ ਦਿਖਣਗੇ।
ਹਾਂਜੀ ਹਾਂਜੀ। ਲਓ ਵੀ ਪੌੜੀਆਂ ਤੇ ਹੋ ਜਾਓ। ਇੱਧਰ ਨਿੱਬੜ ਗਿਆ ਜੀ।
ਬਾਈ ਜੀ
ਬਾਕੀ ਗੱਲਬਾਤ ਕਰਾਂਗੇ।
ਭਰ ਗਿਆ, ਉਸ ਤੋਂ ਬਾਅਦ ਮੈਂ ਸ਼ੁਰੂ ਕਰੂੰਗਾ।
ਹਾਂਜੀ, ਬਹੁਤ ਵਧੀਆ ਵੀਰ ਜੀ। ਬਾਈ ਜੀ ਹੋਵੋ ਪੌੜੀਆਂ ਤੇ, ਯਾਰ ਇੰਨਾ ਪ੍ਰਬੰਧ ਆ, ਇੰਨਾ ਸਾਰਾ ਕੁਛ ਆ, ਜੇ ਸਟੇਜ ਤੇ ਬੈਠੇ ਉਹਨਾਂ ਨੂੰ ਲੋਕਾਂ ਨੂੰ ਨਹੀਂ ਦਿਖਦਾ ਜਿਨ੍ਹਾਂ ਨੇ
ਬਾਈ ਜੀ ਹੈਲੋ
ਆ ਆ ਗਿਆ ਕੱਟਾ ਆਪਣੇ ਵਾਲਾ, ਦੇਖ ਲਓ ਸੱਜਣੋ।
ਆਹ ਵੀਰ ਦਾ ਖੇਤ ਦਾ ਦੇਖੋ ਇਹਦਾ ਕਿੱਡਾ ਵੱਡਾ।
ਬਾਈ ਜੀ
ਬਾਕੀ ਆ ਦੇਖਾ
ਹਾਂਜੀ।
ਹੈਲੋ, ਇੱਕ ਮਿੰਟ ਦਿਓ ਜੀ ਬੇਨਤੀ ਪਲੀਜ਼, ਇੱਕ ਮੁਕਾਬਲਾ ਅਨਾਉਂਸ ਕਰਨਾ ਜੀ, ਪਲੀਜ਼ ਉਹਨਾਂ ਟਾਈਮ ਦੇ ਦਿਓ।
ਮੁੰਡੇ ਨੂੰ, ਆ ਦੇਖ ਲਓ, ਮੁੰਡੇ ਨੂੰ ਸ਼ੌਂਕ ਬਹੁਤ ਹੈਗਾ ਇਹਨੂੰ ਵੀ, ਦੋ ਨੰਬਰ ਵਾਲਾ ਹੈਗਾ।
ਰਿੰਗ ਨੰਬਰ ਇੱਕ ਦੇ ਵਿੱਚ ਨੀਲੀ ਰਾਵੀ ਦੇ ਦੋ ਦੰਦ ਔਸਰ ਝੋਟੀਆਂ ਦਾ ਮੁਕਾਬਲਾ ਹੋਣ ਲੱਗਿਆ ਜੀ।
ਆ ਦੇਖ ਲਓ ਮੁੰਡਾ, ਆ ਦੇਖ ਲਓ, ਐਮ ਨੰਬਰ ਚੱਕਿਆ ਆਪਣੇ ਵਾਲਾ।
ਇਹ ਲਾਸਟ ਕਾਲ ਹੈ ਜੀ, ਤੋਂ ਬਾਅਦ ਮੁਕਾਬਲਾ ਸ਼ੁਰੂ ਹੋ ਜਾਣਾ ਹੈ।
ਆ ਦੇਖ ਲਓ ਸੱਜਣੋ, ਬਹੁਤ ਵਧੀਆ ਚੱਕ ਗਿਆ ਦੂਜਾ ਤੀਜਾ।
ਸਾਰੇ ਪਸ਼ੂ ਪਾਲਕ ਵੀਰ ਧਿਆਨ ਦੇਣ, ਨੀਲੀ ਰਾਵੀ ਦੋ ਦੰਦ ਔਸਰ ਝੋਟੀਆਂ ਦਾ ਮੁਕਾਬਲਾ ਹੋਣਾ ਜੀ ਇੱਕ ਨੰਬਰ ਰਿੰਗ ਦੇ ਵਿੱਚ।
ਬਾਕੀ ਜਿਵੇਂ ਵੀ ਰੱਬ ਮਿਹਨਤ ਲਾਉਂਦੀ ਹੈ ਨਾ, ਸਾਰੇ ਹੀ ਵਧੀਆ ਜਿੰਨੇ ਵੀ ਆਏ ਹਨਗੇ। ਆਹ ਦੇਖ ਲਓ, ਇਕੱਠ ਬਹੁਤ ਵਧੀਆ, ਬਹੁਤ ਜ਼ਿਆਦਾ ਤਕੜਾ ਮੇਲਾ ਹੋਇਆ।
ਇਹ ਲਾਸਟ ਐਂਡ ਫਾਈਨਲ ਕਾਲ ਆ ਜੀ।
ਤੁਹਾਨੂੰ ਦਿਖਾ ਦਿੰਦਾ ਸਾਰਾ ਆਪਾਂ।
ਬਾਅਦ ਚ ਕੋਈ ਪਸ਼ੂ ਪਾਲਕ ਭਰਾ ਇਹ ਨਾ ਕਹੇ ਕੋਤੇ ਉੱਠ ਕੇ ਜੁਰਮਾਨਾ ਖੜਾ ਹੋ ਜਾਵੇ, ਬਾਈ ਹੁਣ ਸਾਡੀ ਝੋਟੀ ਨੇ ਐਂਟਰ ਕੀਤੀ ਬਈ, ਇਹ ਤੋਂ ਬਾਅਦ ਐਂਟਰ ਨਹੀਂ ਹੋਣੀ।
ਆਹ ਦੇਖ ਲਓ, ਇਕੱਠ ਬਹੁਤ ਸੋਹਣਾ ਮੇਲਾ ਹੋਇਆ ਗਾ, ਚੈੱਕ ਕਰ ਸਕਦੇ ਹੋ ਤੁਸੀਂ। ਹੈਂ, ਆਹ ਦੇਖ ਲਓ,
ਸਿਰਫ ਪੰਜ ਮਿੰਟ ਦਾ ਸਮਾਂ ਜੀ।
ਬਾਕੀ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ।
ਜੱਜ ਸਾਹਿਬਾਨਾਂ ਨੇ ਪੰਜ ਮਿੰਟ ਬਾਅਦ ਨੀਲੀ ਰਾਵੀ ਦੀਆਂ ਦੋ ਦੰਦ ਉਸਰ ਝੋਟੀਆਂ ਦਾ ਮੁਕਾਬਲਾ ਸ਼ੁਰੂ ਕਰ ਦੇਣਾ ਤੇ ਪਸ਼ੂ ਪਾਲਕ ਵੀਰ ਜਲਦੀ ਤੋਂ ਜਲਦੀ ਪਹੁੰਚਣ।
ਆਹ ਦੇਖ ਲਓ, ਦੇਖ ਲਓ।
ਧੰਨਵਾਦ।
ਲਓ ਜੀ, ਇੱਧਰ ਕਰ ਦਈਏ ਜੀ ਸ਼ੁਰੂ।
ਬਾਕੀ ਆਪਾਂ ਗੱਲਬਾਤ ਕਰਾਵਾਂਗੇ ਤੁਹਾਡੀ ਸਾਰਿਆਂ ਨਾਲ।
ਬਾਈ ਜੀ ਬੈਠੋ ਪੌੜੀਆਂ ਤੇ।
ਧੰਨਵਾਦ।